ਵੀਰੋ, ਤੇ ਇੱਧਰ ਆਪਣਾ ਯਾਰ ਕਬੂਤਰ ਫੜਨ ਗਿਆ ਗਾ, ਇਹ ਡੱਗੀ ਤੇ ਬੈਠੀ ਜੀ। ਦੇਖ ਫੜ ਲਈ ਕਬੂਤਰੀ ਮੈਨੂੰ ਲੱਗਦਾ। ਲਿਆ ਓਏ। ਤੇ ਆਪਾਂ ਖੇਤ ਆਏ ਹੋਏ ਸੀ, ਖੇਤ ਨੂੰ ਜਾਂਦੇ ਸੀ। ਮੈਂ ਦੇਖ ਸਕਦੇ ਆਪਣੇ ਖੇਤ ਆ ਗਏ, ਉੱਧਰੋਂ ਫੜ ਹੀ ਲਈ ਜਾਂਦਾ। ਕੀ ਆ ਕਬੂਤਰ ਆ, ਕਬੂਤਰੀ ਆ? ਸੱਟ ਲੱਗ ਗਈ ਸਾਡੇ ਬੰਦੇ ਤੇ ਕਬੂਤਰ ਫੜਦੇ ਤੇ। ਤੇ ਦੇਖਦੇ ਆ, ਕਰ ਲਈ ਕੈਪ ਤਾਂ। ਬਾਲੇ ਬਾਲੇ ਹੱਥ ਦੇ ਸ਼ਿਕਾਰੀ ਆ ਕਹਿੰਦੇ। ਕਹਿੰਦੇ ਦੂਰੋਂ ਹੀ ਨਿਗਾਹ ਪੈ ਗਈ ਚੋਬਰ ਦੀ, ਕਹਿੰਦਾ ਕਬੂਤਰ ਬੈਠਾ ਤੁਹਾਡਾ ਦਰਾਜ ਦੇ, ਕਹਿੰਦਾ ਚਿੜੀ ਮਾਰ ਇਹ। ਲੈ ਦਿਖਾ ਮਾੜਾ ਜਿਹਾ ਕਿਵੇਂ ਆਹ ਕਬੂਤਰੀ ਆ ਬਈ, ਚਿੱਟੀਆਂ ਅੱਖਾਂ ਕਬੂਤਰਾ ਕਬੂਤਰੀ ਆ, ਠੱਲ ਜੀ ਪਾਈ ਆ ਯਾਰ। ਕਿੰਨਾ ਨੰਬਰ ਆ ਇਹਦੇ? ਦੇਖ ਲਓ ਕਿੰਨਾ ਨੰਬਰ ਆ। ਮੈਨੂੰ ਤਾਂ ਯਾਰ ਬਿਆਸੀ ਲੱਗਦਾ। ਤੇ ਇੱਕ ਆਹ ਕਬੂਤਰੀ ਆ, ਪਤਾ ਨੀ ਕਬੂਤਰ ਪੱਠਾ ਜਿਹਾ ਕੱਢਿਆ ਲੱਗਦਾ ਕਿਸੇ ਦਾ ਬਈ ਯਾਰ, ਐਕਤੀ ਲੰਮਾ ਜਿਹਾ ਬਹੁਤਾ ਆ। ਉਹਨੂੰ ਕੱਢਦੇ ਹੁੰਦੇ ਹੈਗੇ ਕਬੂਤਰ ਦੇ ਕੱਢੇ ਲੱਗਦਾ ਕਿਸੇ ਦਾ। ਤੇ ਬਾਕੀ ਉਹਨੂੰ ਆ ਜਾਣ ਦਾ ਮਾੜਾ ਦਿਖਾਉਂਦਾ ਤੁਹਾਨੂੰ, ਸ਼ੌਂਕ ਕਰਾ ਦਿੰਦੇ ਆ। ਇਹ ਤਾਂ ਬਲਦ ਗੱਡੀ ਵੀ ਰਾਹ 'ਚ ਹੀ ਰੋਕ ਲਈ ਬਈ ਕਬੂਤਰ ਫੜਨ ਦੇ ਮਾਰਿਆਂ ਨੇ। ਉਹ ਡੱਗੀ ਤੇ ਬੈਠਾ ਸੀ ਉੱਥੇ ਜੀ, ਪਰ ਦੇਖ ਲਿਆ ਜੇ ਚੱਲ ਕਰ ਲੈਣਾ ਜਿਹੜੀ ਮਾਰੀ ਥੋੜੀ ਜੀ। ਤੇ ਖੇਤ 'ਚ ਕਿਸੇ ਜਾਨਵਰ ਦੇ ਮੂੰਹ ਚੜ ਜਾਂਦਾ। ਤੇ ਉਧਰ ਆਪਣਾ ਖੇਤ ਆ, ਕੱਖ ਵੱਢਣ ਜਾਂਦੇ ਆ ਤੇ ਮਾੜਾ ਤੁਹਾਨੂੰ ਸ਼ੌਂਕ ਕਰਾ ਦਿੰਦੇ ਆ ਉਹਦਾ। ਨਾ ਗੁਲਾਬੀ ਕੱਸ ਲੱਗਦੀ ਆ ਯਾਰ ਇਹਦੀ, ਇਹ ਕੱਡੂ ਸਾਇਆ ਕਾਲਾ ਲੱਗਦਾ ਇੱਕ। ਚਲੋ ਬਾਈ ਤੁਹਾਨੂੰ ਦਿਖਾਉਂਦੇ ਆ ਕਿ ਆ ਜਾਂਦੇ ਬੰਦੇ ਨੂੰ। ਚਿੱਟੀਆਂ ਅੱਖਾਂ 'ਚ ਕਰ ਲਓ ਸ਼ੌਂਕ। ਆਹ ਆਪਣਾ ਨਵਾਂ ਚੈਨਲ ਆ ਬਈ, ਸਾਰੇ ਸਪੋਰਟ ਕਰੋ ਆਪਾਂ ਨੂੰ ਯਾਰ। ਆਪਾਂ ਨਵੀਆਂ ਵੀਡੀਓਆਂ ਰੋਜ਼ ਪਾਇਆ ਕਰਾਂਗੇ। ਆ ਦਿਖਾਈ ਮਾੜੀ ਜਿਹੀ ਕਬੂਤਰੀ ਫੜ ਕੇ, ਹੱਥ ਪੂੰਝ ਲਾ ਪਹਿਲਾਂ ਮੇਰੇ ਪਰਨੇ ਨਾ ਪੂੰਝ ਲਾ। ਇੱਕ ਮਿੰਟ ਕਰਾਉਣੇ ਵੀਰੇ ਸ਼ੌਂਕ ਤੁਹਾਨੂੰ ਬਈ ਯਾਰ। ਆਹ ਕਬੂਤਰ ਆ, ਪਤਾ ਨੀ ਕਬੂਤਰੀ ਯਾਰ, ਪੱਠਾ ਜਿਹਾ ਲੱਗਦਾ। ਤੇ ਪੱਲਾ ਦਿਖਾਈ ਮਾੜਾ ਜਿਹਾ। ਆਹ ਮੇਰੇ ਪੱਲਾ ਇਹਦਾ ਤੇ ਦੂਜਾ ਪੱਲਾ ਆ, ਤੇ ਆਹ ਦੂਜਾ ਪੱਲਾ। ਪਾਣੀ ਪੂਣੀ ਪੀ ਲਿਆ ਸੀਗਾ?
ਪਾਣੀ ਪੂਣੀ ਖੱਟਾ ਆਇਆ ਮੈਂ।
ਪਾਣੀ ਪਿਆਤਾ ਸੀ। ਚੱਲ ਆਹ ਕਬੂਤਰੀ ਆ ਬਈ, ਬਲਰ ਜਿਹਾ ਕਿਵੇਂ ਕਰੀ ਜਾਂਦਾ, ਇੱਕ ਮਿੰਟ। ਆਹ ਕਬੂਤਰੀ ਆ, ਖੇਤੋਂ ਫੜੀ ਆ, ਪਰ ਆਹ ਦੇ ਖੇਤ ਜਾ ਰਹੀ ਸੀ, ਆਪਾਂ ਰਾਸਤੇ 'ਚ ਮਿਲੀ ਆ। ਹੁਣ ਤੁਸੀਂ ਦੱਸੋ ਵੀ ਕਿਵੇਂ ਕਰੀ, ਰੱਖ ਲਈਏ ਕਿ ਉਡਾ ਲਈਏ? ਬਾਕੀ ਜਾ ਕੇ ਦੇਖਦੇ ਆ। ਤੇ ਮੈਨੂੰ ਲੱਗਦਾ ਉਡਾਈ ਦਿੰਦਾ ਯਾਰ, ਕੀ ਕਰਨੀ ਫੜ ਕੇ ਆਪਾਂ। ਲੈ ਫੜਾਈ ਯਾਰ, ਦਿਖਾ ਮਾੜਾ ਸ਼ੌਂਕ ਕਰਾ ਦੇ। ਜਾਣਦੇ ਫਿਰ ਉਹਨੂੰ ਬਰਾਂ ਚ। ਚੱਲ ਬਈ ਯਾਰ, ਹੋ ਗਿਆ ਬਈ। ਆਪਾਂ ਤਾਂ ਕਿਹਦਾ ਫੜਦੇ ਨਹੀਂ, ਤੁਹਾਨੂੰ ਪਤਾ ਹੀ ਹੈ ਜਿਵੇਂ। ਕਿੱਧਰ ਨੂੰ ਗਈ, ਕਿੱਧਰ ਨੂੰ ਗਈ, ਕਿੱਧਰ ਕਿੱਧਰ ਗਿਆ ਤੁਸੀਂ, ਕਿੱਧਰ ਨੂੰ ਗਿਆ? ਆ ਫਿਰਦੀ ਆ ਬਈ, ਆ ਜਾਂਦਾ। ਬਲਾਰ ਕਰਦਾ ਇੱਕ ਤਾਂ ਯਾਰ ਇਹ ਭੈਣ ਨਾਲ। ਕਿੱਧਰ ਨਹੀਂ ਆਉਂਦੀ ਆ? ਉਹ ਉੱਥੇ ਫੇਰ ਉੱਡਣ ਲੱਗ ਗਈ। ਆ ਆਉਂਦੀ ਆ, ਆ ਫਿਰਦੀ ਆ, ਆ ਫਿਰਦੀ ਆ ਬਈ ਕਬੂਤਰੀ ਉਹ ਆ ਫਿਰਦਾ, ਇੱਥੇ ਉੱਡੀ ਜਾਂਦਾ ਹਲੇ ਤਾਂ। ਬਾਕੀ ਉਹ ਹੋ ਗਿਆ ਪਿੰਡ ਕੰਨੀ ਸਿੱਧਾ ਤੁਹਾਨੂੰ ਦਿਖਾ ਦਿੰਨੇ ਕਿਰਾ। ਆਹ ਉਹ ਫੇਰ ਇੱਧਰ ਨੂੰ ਆਉਂਦੀ ਆ।
ਉਹ ਗਈ ਪਿੰਡ ਕੰਨੀ ਨੂੰ ਬਈ। ਇੱਥੇ ਖੇਤਾਂ 'ਚ ਆਮ ਆਈ ਜਾਂਦੇ ਬਈ, ਉਧਰ ਨਾਲ ਪਿੰਡ ਆ ਗਿਆ, ਇੱਧਰ ਬੁੱਗਰਾ ਪਿੰਡ ਆ ਗਿਆ, ਇੱਧਰ ਦਰਾਜ ਪਿੰਡ ਆ ਗਿਆ, ਉੱਥੋਂ ਆ ਕੇ ਬਹਿ ਜਾਂਦੇ ਆ। ਬਾਕੀ ਇਹ ਕਰਾਂ ਗਈ, ਤੁਹਾਨੂੰ ਦਿਖਾ ਦਿੰਦੇ ਆ ਕਿੱਧਰ ਗਈ। ਉਹ ਜਾਂਦੇ ਆ ਵੀ, ਪੂਰੀ ਉੱਚੀ ਹੋ ਗਈ, ਪਾਣੀ ਪੂਣੀ ਪੀ ਲਿਆ ਸੀ ਕਰਾਂ। ਚਲੋ ਠੀਕ ਆ ਬਈ, ਆਪਣੇ ਚੈਨਲ ਨੂੰ ਕਰੋ ਸਪੋਰਟ, ਆਪਾਂ ਤੁਹਾਡੇ ਤੋਂ ਨਵੀਂ ਵੀਡੀਓ ਲਿਆਉਂਦੇ ਰਹਾਂਗੇ। ਰੱਬ ਰਾਖਾ ਮਿੱਤਰੋ।